ਕਿਸਾਨ ਸਾਥੀਓ, ਸਤਿ ਸ੍ਰੀ ਅਕਾਲ ਤੇ ਬਾਕੀ ਸਾਰੇ ਪੰਜਾਬੀਆਂ ਨੂੰ ਵੀ ਮੇਰੇ ਵੱਲੋਂ ਬਹੁਤ ਬਹੁਤ ਸਤਿ ਸ੍ਰੀ ਅਕਾਲ, ਬਹੁਤ ਬਹੁਤ ਨਮਸਕਾਰ। ਮੈਂ ਪ੍ਰਿੰਸੀਪਲ ਗੁਰਨਾਮ ਸਿੰਘ ਜੱਜ ਜਗਜੀਤ ਸਿੰਘ ਡੱਲੇਵਾਲ ਜੀ ਦੇ ਹੱਕ ਵਿੱਚ ਇੱਕ ਨਿਮਾਣਾ ਜਿਹਾ ਯਤਨ ਕਰਨ ਲੱਗਾ। ਉਮੀਦ ਹੈ ਹੁੰਗਾਰਾ ਦਿਓਗੇ। ਪੇਸ਼ ਕਰਨ ਲੱਗਾ ਜੀ ਕਿ ਬਾਪੂ ਬਹਿ ਗਿਆ ਮੰਜੇ ਤੇ ਰਾਖਾ ਬਣ ਕੇ। ਬਾਪੂ ਬਹਿ ਗਿਆ ਮੰਜੇ ਤੇ ਰਾਖਾ ਬਣ ਕੇ, ਸੁੰਨੇ ਨਹੀਂਓਂ ਖੇਤ ਰੱਖਣੇ। ਦਿਲ ਛੱਡੀਂ ਨਾ, ਦਿਲ ਛੱਡੀਂ ਨਾ ਮਿੱਟੀ ਦਿਆ ਜਾਇਆ, ਹਾਕਮਾਂ ਨੇ ਖੂਨ ਚੱਖਣੇ, ਦਿਲ ਛੱਡੀਂ ਨਾ। ਸਾਨੂੰ ਮਰਨ ਵਰਤ ਪੈ ਗਏ ਰੱਖਣੇ ਕਿ ਫਸਲਾਂ ਦੇ ਭਾਅ ਲੈਣ ਨੂੰ। ਝੋਨਾ ਲੈ ਗਿਆ ਵਪਾਰੀ ਸਾਡਾ ਲੁੱਟ ਕੇ ਤੇ ਆ ਗਏ ਉਹ ਕਿਸ਼ਤ ਲੈਣ ਨੂੰ। ਤੁਸਾਂ ਭਰਨੇ ਅਡਾਨੀਆਂ ਦੇ ਸੈਲੋ, ਸਾਡੇ ਤਾਂ ਭੜੋਲੇ ਸੱਖਣੇ। ਦਿਲ ਛੱਡੀਂ ਨਾ, ਦਿਲ ਛੱਡੀਂ ਨਾ ਮਿੱਟੀ ਦਿਆ ਜਾਇਆ, ਹਾਕਮਾਂ ਨੇ ਖੂਨ ਚੱਖਣੇ, ਦਿਲ ਛੱਡੀਂ ਨਾ। ਰਹੇ ਟੋਲਦੇ ਮਿੱਟੀ ਚੋਂ ਰੋਟੀ ਕੌਮ ਦੀ ਤੇ ਲੋਕਾਂ ਨੂੰ ਰਜਾਉਣ ਖਾਤਰੇ। ਥੋਨੂੰ ਦਿਸੀਆਂ ਨਾ ਹੱਥਾਂ ਦੀਆਂ ਅੱਟਣਾਂ, ਦਿਸ ਗਏ ਕਛਹਿਰੇ ਗਾਤਰੇ। ਥੋਨੂੰ ਦਿਸੀਆਂ ਨਾ ਹੱਥਾਂ ਦੀਆਂ ਅੱਟਣਾਂ, ਦਿਸ ਗਏ ਕਛਹਿਰੇ ਗਾਤਰੇ। ਜਿਹੜੇ ਲੁੱਟਣ ਵਾਲੇ ਦਾ ਪੱਖ ਪੂਰਦੇ, ਉਹਨਾਂ ਕੀ ਸੈਲਾਬ ਡੱਕਣੇ। ਦਿਲ ਛੱਡੀਂ ਨਾ, ਦਿਲ ਛੱਡੀਂ ਨਾ ਮਿੱਟੀ ਦਿਆ ਜਾਇਆ, ਹਾਕਮਾਂ ਨੇ ਖੂਨ ਚੱਖਣੇ, ਦਿਲ ਛੱਡੀਂ ਨਾ। ਵੱਡੇ ਅਹੁਦਿਆਂ ਤੇ ਬੈਠੇ ਜਿਹੜੇ ਮੁੱਕਰੇ, ਸਮਝ ਲੈਣ ਭੱਠੇ ਬੈਠ ਗਏ। ਤੇਰਾ ਵੇਖ ਬਲੀਦਾਨ ਸਿੰਘ ਸੂਰਿਆ, ਵੀਰੇ ਫੇਰ ਇਕੱਠੇ ਬੈਠ ਗਏ। ਜਦੋਂ ਚੱਲ ਪਈ ਵਹੀਰ ਸਿਹਰੇ ਬੰਨ੍ਹ ਕੇ, ਭੱਜ ਜਾਣੇ ਖੂਨ ਭਖਣੇ। ਦਿਲ ਛੱਡੀਂ ਨਾ, ਦਿਲ ਛੱਡੀਂ ਨਾ ਮਿੱਟੀ ਦਿਆ ਜਾਇਆ, ਹਾਕਮਾਂ ਨੇ ਖੂਨ ਚੱਖਣੇ, ਦਿਲ ਛੱਡੀਂ ਨਾ। ਸਾਨੂੰ ਮਿਟ ਗਏ ਮਿਟਾਉਣ ਵਾਲੇ ਜੱਗ ਤੋਂ, ਸਾਡੇ ਰਹੇ ਨਿਸ਼ਾਨ ਝੂਲਦੇ। ਸਾਨੂੰ ਮੌਤ ਵੇਖ ਵੇਖ ਆਉਣ ਲਾਲੀਆਂ, ਦੀਨਾਂ ਦੇ ਲਈ ਜਾਣ ਹੂਲਦੇ।
ਅਸੀਂ ਸਿੱਖਿਆ ਏ ਗੁਰੂ ਦਸ਼ਮੇਸ਼ ਤੋਂ ਸਰਸਾ ਦੇ ਵਹਿਣ ਡੱਕਣੇ। ਦਿਲ ਛੱਡੀਂ ਨਾ, ਦਿਲ ਛੱਡੀਂ ਨਾ ਮਿੱਟੀ ਦਿਆ ਜਾਇਆ, ਹਾਕਮਾਂ ਤਾਂ ਖੂਨ ਚੱਖਣੇ। ਦਿਲ ਛੱਡੀਂ ਨਾ, ਦਿਲ ਛੱਡੀਂ ਨਾ ਮਿੱਟੀ ਦਿਆ ਜਾਇਆ, ਹਾਕਮਾਂ ਤਾਂ ਖੂਨ ਚੱਖਣੇ। ਦਿਲ ਛੱਡੀਂ ਨਾ, ਓ ਦਿਲ ਛੱਡੀਂ ਨਾ। ਸਤਿ ਸ਼੍ਰੀ ਅਕਾਲ ਕਿਸਾਨ ਸਾਥੀਓ। ਇਹ ਬੇਨਤੀ ਹੈ ਕਿ ਵੱਧ ਤੋਂ ਵੱਧ ਇਸ ਮੈਸੇਜ ਨੂੰ, ਇਸ ਸੰਦੇਸ਼ ਨੂੰ ਸਾਰਿਆਂ ਤੱਕ ਪਹੁੰਚਾਓ, ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਕਿ ਸਾਰਿਆਂ ਦਾ ਯੋਗਦਾਨ, ਬਣਦਾ ਯੋਗਦਾਨ ਜਿਹੜਾ ਉਹ ਪੈਂਦਾ ਰਹੇ ਸੰਘਰਸ਼ ਦੇ ਵਿੱਚ। ਸੰਘਰਸ਼ ਦੇ ਨਾਲ ਸੰਬੰਧਿਤ ਹੋਰ ਵੀ ਕਵਿਤਾਵਾਂ ਤੁਹਾਡੇ ਸਾਹਮਣੇ ਪੇਸ਼ ਕਰਦੇ ਰਵਾਂਗੇ। ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਸਤਿ ਸ਼੍ਰੀ ਅਕਾਲ, ਧੰਨਵਾਦ। ਜਿਉਂਦੇ ਵਸਦੇ ਰਹੋ, ਆਬਾਦ ਰਹੋ। ਜੈ ਸੰਘਰਸ਼, ਜੈ ਜਨਤਾ।